ਬਾਈ ਜੋ ਅੱਜ ਆਪਾਂ ਵੀਡੀਓ ਕਵਰ ਕਰਦੇ ਹਾਂ, ਧਨੌਲਾ ਮੰਡੀ ਦੀ ਵੀਡੀਓ ਕਵਰ ਕਰਦੇ ਹਾਂ। ਪਹਿਲਾਂ ਜੋ ਵੀਡੀਓ ਕਰਾਂਗੇ ਆਪਾਂ ਇੱਕ ਨੰਬਰ ਕਲਿੱਪ, ਇਹ ਧਨੌਲਾ ਮੰਡੀ ਦੇ ਲਾਪੂ ਪਸ਼ੂਆਂ ਦੀ ਕੀਤੀ ਜਾਊਗੀ, ਜਿਹੜੀ ਆਪਣੇ ਸਨੱਖ ਪਾਉਣੇ 'ਚ ਸੋਹਣੇ ਤੋਂ ਸੋਹਣੇ ਡੰਗਰ ਆਪਾਂ ਲਾਪੂ ਦੇ ਵਿੱਚ ਦੇ ਦਿੰਦੇ ਹੈਗੇ, ਕਿਉਂਕਿ ਉਹ ਸਹੀ ਟਾਈਮ 'ਤੇ ਨਸੀਬ ਨਹੀਂ ਹੁੰਦੇ ਗੇ। ਕਈ ਵਾਰੀ ਘਾਟਾ ਪਸ਼ੂਆਂ ਨੂੰ ਬਹੁਤ ਜ਼ਿਆਦਾ ਵਾ, ਉਹਦਾ ਕਰਕੇ ਡੰਗਰ ਨਹੀਂ ਰਹਿੰਦੇ। ਪਹਿਲਾਂ ਆਪਾਂ ਇਹ ਵੀਡੀਓ ਕਵਰ ਕਰਾਂਗੇ ਲਾਪੂ ਪਸ਼ੂਆਂ ਦੀ। ਚੰਗੇ ਸੋਹਣੇ ਸੋਹਣੇ ਝੋਟੀਆਂ, ਸੋਹਣੇ ਸੋਹਣੀਆਂ ਕੱਟੀਆਂ ਚੈੱਕ ਕਰੋ ਤੁਸੀਂ। ਦੇਖੋ ਮਾਲ, ਇਹ ਧਨੌਲਾ ਮੰਡੀ ਦਾ ਗਿਆਰਾਂ ਤਰੀਕ ਦਾ ਮਾਲ ਹੈਗਾ, ਚੈੱਕ ਕਰ ਲਓ। ਆਹ ਦੇਖੋ ਵਿਚਾਲੇ ਰੋਜ਼ੀ, ਦੇਖੋ ਕੱਦ ਕਾਠ, ਜੇ ਕਰਮ ਵਾਲੀ ਕਿਤੇ ਤਿਆਰ ਹੋ ਜਾਂਦੀ ਡੇਢ ਲੱਖ ਦੀ ਜੇ ਮੇਰਾ ਭਾਈ ਕੋਈ ਇੱਥੇ ਮਿਹਨਤ ਕਰ ਲੈਂਦਾ, ਪਰ ਆਪਾਂ ਮਿਹਨਤ ਨਹੀਂ ਕਰਦੇ ਹੈਗੇ। ਅੱਜ ਕੱਲ੍ਹ ਸੰਭਾਈ ਤੋਂ ਹਰੇਕ ਬੰਦਾ ਚੱਲਦਾ ਹੈਗਾ, ਅਗਲਾ ਹਰੇਕ ਬੰਦਾ ਦੁਧਾਰੂ ਪਸ਼ੂ ਰੱਖ ਕੇ ਖੁਸ਼ ਹੈਗਾ। ਆਹ ਦੇਖੋ ਲੇਵਾ ਦੇਖੋ ਉਹਦਾ, ਆਹ ਦੇਖੋ ਗੱਭਣ ਕਿੰਨੀ ਸੋਹਣੀ ਝੋਟੀ ਆ। ਇਹ ਕੋਈ ਫੰਡਰ ਦੇ ਗਿਆ ਸੀ ਪਰ ਗੱਭਣ ਨਿਕਲ ਗਈ ਤਿੰਨ ਮਹੀਨਿਆਂ ਦੀ, ਕਿਸੇ ਨੇ ਭਰਾ ਨੇ ਚੈੱਕ ਨਹੀਂ ਕਰਾਈ ਹੈ। ਬਹੁਤ ਸੋਹਣੀ ਸੋਹਣੀਆਂ ਸੀਗੀਆਂ ਮਈਆਂ। ਆਹ ਝੋਟੀ ਗੱਭਣ ਨਿਕਲੀ ਆ, ਕੋਈ ਮੇਰਾ ਵੀਰ ਦੇ ਗਿਆ ਹੋਊਗਾ ਫੰਡਰ ਸਮਝ ਕੇ। ਬਾਕੀ ਤੁਹਾਨੂੰ ਹੋਰ ਵੀ ਦਿਖਾਉਣਾ ਡੰਗਰ। ਇਹ ਸਾਰੇ ਕਾਟੂ ਮਾਲ ਦੇ ਵਿੱਚ ਡੰਗਰ ਆਏ ਦੇ ਆ। ਆਹ ਕੱਟੀ ਵੇਚਣਾ ਮੇਰਾ ਬਾਈ ਕੋਈ। ਆਹ ਲਾਪੂ ਚ ਆਹ ਲਾਪੂ ਵਾਲਿਆਂ ਨੇ ਖਰੀਦੀਆਂ ਦੀਆਂ ਆਈਆਂ, ਉਹ ਬੂਰੀ ਖਰੀਦੀ ਦੀ ਆ ਇੱਕ ਲਾਪੂ ਵਾਲਿਆਂ ਦੀ। ਆਹ ਸਾਰੀਆਂ ਲਾਪੂ ਵਾਲਿਆਂ ਦੀਆਂ ਖਰੀਦੀਆਂ ਹੋਈਆਂ ਨੇ। ਦੇਖੋ ਵਿਚਾਰੀਆਂ ਕਿਵੇਂ ਝਾਕਦੀਆਂ ਨੇ। ਆਹ ਬਾਈ ਚੈੱਕ ਕਰੀ ਜਾਂਦਾ ਨਾਲ ਦੇ ਨਾਲ। ਕਈ ਵਾਰੀ ਕੋਈ ਗੱਭਣ ਨਿਕਲ ਆਉਂਦਾ ਡੰਗਰ।
ਆ ਵੀ ਖਰੀਦਾ ਹੋਇਆ ਮਾਲ ਆ ਸਾਰਾ ਲਾਪੂ ਦੇ ਵਿੱਚ। ਸਾਨ ਬਹੁਤ ਟੌਪ ਦਾ। ਕਿਸ ਕਿਸ ਕੇ ਰਹਿਤੇ ਹੋ? ਇਹ ਵੀ ਸਾਨ ਹੈਗਾ ਨੀਲੀ ਰਾਵੀ ਦਾ। ਆ ਕੱਟੀਆਂ ਨੇ, ਕੋਈ ਮੇਰਾ ਵੀਰ ਵੇਚਣਾ ਹੈਗਾ। ਜੇ ਕਿਸੇ ਨੂੰ ਕੱਟੀਆਂ ਦੀ ਜ਼ਰੂਰਤ ਹੁੰਦੀ ਹੈ ਨਾ, ਜ਼ਰੂਰ ਧਨੌਲਾ ਮੰਡੀ ਤੇ ਆਇਆ ਕਰੋ ਮੇਰੇ ਭਰਾ। ਗਿਆਰਾਂ ਤੇ ਸਤਾਈ ਨੂੰ ਲੱਗਦੀ ਆ। ਆ ਬੂਰਾ ਸਾਨ
ਸਾਠ ਹਜ਼ਾਰ।
ਇੱਕ ਬੂਰੀ ਕੱਟੀ ਖੜੀ ਉੱਪਰ। ਇਹ ਸਾਰਾ ਮਾਲ ਲਾਪੂ ਦੇ ਵਿੱਚ ਜਾਊਗਾ। ਨੀਲੀ ਰਾਵੀ ਦਾ ਕੱਟਾ ਹੈਗਾ। ਮੰਡੀ ਤੇ ਜ਼ਰੂਰ ਆਇਆ ਕਰੋ ਮੇਰੇ ਭਰਾ, ਕਿਉਂਕਿ ਮਈਆਂ ਵੀ ਚੋਂਦੀਆਂ ਨੇ ਜਿਹੜੀਆਂ ਕਈ ਗੱਭਣ ਰਹਿ ਜਾਂਦੀਆਂ, ਦੁੱਧ ਹੁੰਦਾ ਥੱਲੇ ਪੰਜ ਸੱਤ ਕਿਲੋ, ਨਾਲੇ ਦੁੱਧ ਪੈ ਦੀਆਂ ਨਾਲ ਰਹਿ ਜਾਂਦੀਆਂ ਵਿਚਾਰੀਆਂ, ਨਾਲ ਜਾਨ ਬਚ ਜਾਂਦੀ ਹੈ। ਆ ਬਾਈ ਨੇ ਦੁੱਧ ਪੀ ਲਿਆ, ਪੈਸੇ ਹਜੇ ਵਿਚਾਰਾ ਭਾਲਦਾ ਹੈਗਾ। ਪੰਦਰਾਂ ਸੂਏ ਦੁੱਧ ਪੀ ਲਏ ਹੋਣਗੇ, ਹੱਡ ਵੇਚਣ ਆਇਆ ਜੇ।
ਲੈ ਬਾਈ, ਲਾਪੂ ਚ ਇੰਨਾ ਕਮਾਲ ਆ, ਤੁਹਾਨੂੰ ਦਿਖਾਤਾ। ਹੁਣ ਇਹ ਤੋਂ ਬਾਅਦ ਗਾਈਆਂ ਦੀ ਕਲਿੱਪ ਬਣੂ, ਫਿਰ ਦੁਧਾਰੂ ਮੱਝਾਂ ਦੀ ਦੁੱਧ ਵਾਲੀਆਂ ਦੀ ਬਣੂਗੀ। ਇਹ ਤੁਹਾਨੂੰ ਸਾਰੀ ਦਿਖਾਤੀ ਆਪਾਂ, ਜਿੰਨਾ ਮੰਡੀ ਦੇ ਵਿੱਚੋਂ ਬਾਹਰੋਂ ਮਾਲ ਲਾਪੂ ਦੇ ਵਿੱਚ ਵਿਕਦਾ ਗਾ, ਤੁਹਾਨੂੰ ਸਾਰਾ ਚੈੱਕ ਕਰਵਾਤਾ ਮੇਲਾ। ਇਹ ਤੋਂ ਬਾਅਦ ਤੁਹਾਨੂੰ ਹੁਣ ਗਾਈਆਂ ਦੀ ਵੀਡੀਓ ਡਾਊਨਲੋਡ ਕਰਕੇ ਚਾੜਾਂਗੇ, ਉਸ ਤੋਂ ਬਾਅਦ ਮੱਝਾਂ ਦੀ। ਠੀਕ ਹੈ ਜੀ, ਧੰਨਵਾਦ। ਕਰ ਦਿਓ ਵੀਡੀਓ ਮੇਰਾ ਭਾਈ ਬਣ ਕੇ ਸ਼ੇਅਰ, ਨਾਲੇ ਨਾਲੇ ਲਾਈਕ ਕਰ ਦਿਆ ਕਰੋ ਵੀਰੇ, ਤੇ ਤੁਹਾਨੂੰ ਹਰ ਮੰਡੀ ਦੀ ਵੀਡੀਓ ਆਪਾਂ ਕਲਿੱਪ ਪਾਇਆ ਕਰਾਂਗੇ। ਓਕੇ ਵੀਰੇ, ਧੰਨਵਾਦ।